ਆਉਣ ਵਾਲੀ ਸਰਵਾਲਾ ਸਾਹਿਬ ਸਾਡੇ ਕੋਲੇ ਆ ਗਏ ਪਹਿਲਾਂ ਹੀ, ਹੁਣ ਤੁਹਾਡੀ ਲੋੜ ਨਹੀਂ ਹੈ ਨਾ।
ਲਾਲ ਨੇ ਕੁਝ ਕੀਤਾ ਤਾਂ ਨਹੀਂ ਹੱਥ।
ਕਿਵੇਂ ਆ ਗਈ?
ਆ ਗਏ ਅਸੀਂ ਜਾ ਕੇ ਜੀ।
ਗੱਡੀ ਆ ਗਈ।
ਆ ਗਈ ਵੀ ਆ ਗਈ, ਲਾਡੀ ਦੀ ਗੱਡੀ ਆ ਗਈ।
ਨਹੀਂ ਬਣਾ ਲਾਂਗੇ।
ਸੰਜੇ ਸਿੰਘ ਆ ਗਏ ਜੀ, ਵਿਆਹ ਕੇ ਆ ਗਏ ਘਰੇ।
ਤੇ ਦੋਸਤੋ ਕਿੱਧਰ ਆ ਜਾਈ ਲੱਗੇ ਆਲੂ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਬਲੌਗ ਵਿੱਚ। ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਅੱਜ ਕਿੰਨੀ ਤਰੀਕ ਹੈ?
ਠੀਕ ਤੀਹ ਤਰੀਕ।
ਤੀਹ ਤਰੀਕ ਅੱਜ। ਅੱਜ ਸੰਜੂ ਦੀ ਬਰਾਤ ਆ, ਅੱਜ ਬਰਾਤ ਜਾ ਰਹੇ ਹਾਂ। ਤਿਆਰ ਹੋ ਗਏ, ਰੈਡੀ ਹੋ ਗਏ ਹਾਂ, ਅਸੀਂ ਜਾ ਰਹੇ ਹਾਂ। ਮੈਂ, ਜੱਸੂ ਬਾਈ, ਉਹ ਸਾਰੇ, ਚੈਨੀ ਹੋਣੀ, ਭਾਬੀ, ਸੀਮਾ ਘਰੇ ਆ ਸਾਰੇ। ਤੇ ਹੁਣ ਤੁਰਨ ਲੱਗੇ ਆ, ਸਮਰ ਵੀ ਜਾ ਰਿਹਾ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਸਾਰਾ ਬਲੌਗ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਜ਼ਰੂਰ ਆਨੰਦ ਆਊਗਾ। ਦਿਖਾਉਂਦੇ ਹਾਂ ਤੁਹਾਨੂੰ ਕਿੱਥੇ ਜਾ ਰਹੇ ਹਾਂ, ਕੀ ਕਰਾਂਗੇ, ਸਾਰਾ ਕੁਝ ਦਿਖਾਵਾਂਗੇ, ਬਣੇ ਰਹੋ। ਚਲੋ ਵੀ ਚਲੀਏ। ਹਾਂਜੀ ਰਾਵੀ। ਸੋ ਗੁਰਮੁਖ ਪਿਆਰਿਓ, ਜਾ ਰਹੇ ਹਾਂ ਹੁਣ ਵਿਆਹ ਵਾਲੇ ਘਰੇ। ਉੱਧਰ ਸੀਗੇ ਪਾਲੇ ਭਾਜੀ ਘਰੇ, ਕਾਕੇ ਭਾਜੀ ਘਰੇ ਹਨਾ, ਕਾਕੇ ਭਾਜੀ ਘਰੇ ਰਾਤ ਚਲੇ ਗਏ ਸੀ ਉੱਥੇ ਹੁਣ।
ਹਾਂ,
ਤੇ ਪਹਿਲਾਂ ਅਸੀਂ ਜਾ ਕੇ ਆਏ, ਲਾੜੇ ਦੇ ਪੱਗ ਬੰਨ੍ਹ ਕੇ ਆਏ ਆ। ਲਾੜੇ ਦੇ ਨਾਲ ਹੋਰ ਚਾਰ ਪੰਜ ਲਾੜੇ ਤਿਆਰ ਹੋ ਗਏ ਪੱਗ ਬੰਨ੍ਹਣ ਨੂੰ। ਚਾਰ ਪੰਜ ਜਣਿਆਂ ਦੇ ਪੱਗਾਂ ਬੰਨ੍ਹ ਕੇ ਆਏ ਆ। ਫੋਨ ਆ ਰਹੇ ਆ ਸਾਨੂੰ ਵਾਰ-ਵਾਰ, ਤੇ ਪਹੁੰਚਦੇ ਆ ਫਿਰ, ਪਹੁੰਚ ਕੇ ਫਿਰ ਕਰਦੇ ਆ ਗੱਲਬਾਤ।
ਫੋਨ ਆ ਰਿਹਾ। ਹੈਲੋ ਹੈਲੋ।
ਕੱਲੇ ਹੀ ਚੱਲੇ ਹੋ
ਬਹਿ ਜਾਓ। ਸੰਜੂ ਨੂੰ ਦੇਖ ਤਾਂ ਲੈਣ ਦੋ। ਦੇਖ ਸਾਨੂੰ ਲੇਟ ਕਰਾ ਦੇਣਾ।
ਸੰਜੂ? ਪੈਰ ਤੇ ਨਾ ਚੜਾ ਦੇ। ਆ ਦਿੱਤੇ,
ਬਰਾਤ ਚੰਗੀ ਹੋ।
ਨੱਚ ਕੇ ਦਿਖਾ। ਗੱਡੀਆਂ ਦੀ ਐਡਜਸਟਮੈਂਟ ਹੋ ਰਹੀ ਹੈ।
ਆ ਗਈਆਂ ਗੱਡੀਆਂ ਤਾਂ ਖੜੀਆਂ ਵਾਧੂ, ਦੋ ਖੜੀਆਂ ਗੱਡੀਆਂ।
ਸੀਮਾ ਹੁਣੀ, ਮਾਮੀ ਹੁਣੀ ਇੱਥੇ ਰਹਿ ਗਏ, ਅਸੀਂ ਜਾ ਰਹੇ ਹਾਂ।
ਅਸੀਂ ਜਾ ਰਹੇ ਹਾਂ ਬਰਾਤ।
ਸਾਰੇ ਰਹਿ ਗਏ ਬਈ, ਸਾਰੇ ਰਹਿ ਗਏ।
ਸਾਡੇ
ਤੁਹਾਨੂੰ ਅਗਲੀ ਬਰਾਤੇ ਲੈ ਕੇ ਜਾਵਾਂਗੇ ਸੰਦੀਪ ਦੀ।
ਓਕੇ, ਠੀਕ ਆ।
ਟਾਈਮ ਡੀਕੋ।
ਪੰਦਰਾਂ
ਠੀਕ ਹੈ ਭੈਣੇ?
ਪੈਸੇ ਵੀ ਦੇਣ ਨੂੰ ਤਿਆਰ ਆ ਜੇ ਸਾਨੂੰ ਲੈ ਕੇ ਜਾਂਦੇ ਹੋ।
ਲਿਓ ਭੈਣੇ, ਠੀਕ ਹੈ ਫਿਰ,
ਲੈ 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 ਲੈ।
ਬਾਏ ਬਾਏ। ਆਉਂਦੇ ਮਿਲਦੇ ਸ਼ਾਮ ਨੂੰ, ਸ਼ਾਮ ਨੂੰ ਮਿਲਦੇ ਆ।
ਕੱਪੜੇ ਵਿੱਚ ਹੀ ਆ ਬੈਗ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਦਲਾਂਗੇ ਅਸੀਂ ਉੱਥੇ ਜਾ ਕੇ। ਚਲਿਏ।
ਹਾਂਜੀ ਚਲੇ ਜੀ, ਰੈਡੀ ਰੈਡੀ ਆ ਕੰਮ।
ਹਾਂਜੀ, ਵਾਹਿਗੁਰੂ ਜੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਤੁਰ ਪਏ ਆ ਜੀ ਹੁਣ ਬਰਾਤੇ ਸੰਜੂ ਦੀ। ਸੰਜੂ ਆਪ ਤਾਂ ਬਹਿ ਕੇ ਗਿਆ, ਉਹਨੂੰ ਪੁੱਛਿਆ ਨਹੀਂ ਕਿਸੇ ਨੂੰ, ਆਪ ਤਾਂ ਚੱਲ ਗਿਆ ਉਹ ਬਹਿ ਕੇ।
ਅਸੀਂ ਮਗਰ ਰਹਿ ਗਏ।
ਹਾਂ, ਚਲੋ ਉਹਦਾ ਵਿਆਹ ਹੈ ਹਨਾ, ਜਿਵੇਂ ਉਹ ਟੈਨਸ਼ਨ ਤਾਂ ਪੂਰੀ ਆ ਉਹਨੂੰ।
ਚਲੋ ਕੋਈ।
ਹੁਣ ਤੁਰ ਪਏ ਜੀ, ਉਹ ਜਾਂਦੀਆਂ ਗੱਡੀਆਂ ਅੱਗੇ, ਬਾਕੀ ਉਹ ਅੱਗੇ ਗੁਰਦੁਆਰਾ ਸਾਹਿਬ ਗਈਆਂ ਗੱਡੀਆਂ, ਤੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਮਾਹੌਲ ਉੱਥੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਤੁਧੇ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਤੀਨੇ ਤਾਪ ਨਿਵਾਰਨ ਹਾਰਾ ਗੁਰ ਸੰਤਾਂ ਸੁਖ ਰਾਸ। ਤੇ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜਗ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਸੇ ਬੋਲੋ ਜੀ। ਸਤਿਗੁਰੂ ਨਾਮ ਦ੍ਰਿੜਾਇਆ ਖੋਏ ਪਾਪ ਭਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਦਿਮਾਗ ਅੰਕਾਰ। ਇਸ ਸਮੇਂ Barat ਰਵਾਨਗੀ ਕਰਨ ਦੀ ਆਗਿਆ ਬਖਸ਼ੋ ਜੀ। ਸਹੀ ਪਿਆਰੇ ਮੇਲੋ ਜਿਨ੍ਹਾਂ ਮੇਰਾ ਤੇਰਾ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਪਦਮਪੁਰ। ਬਹੁਤ ਭੱਜ ਕੇ ਆਏ ਆ, ਭੱਜ ਕੇ ਆਏ ਆ, ਭਜਾ ਕੇ ਲੈ ਆਏ ਗੱਡੀਆਂ ਹਨਾ ਜੀ।
ਹਾਂਜੀ, ਗੱਡੀਆਂ ਭਜਾ ਕੇ ਲਿਆਏ ਆ।
ਅਸਲ ਚ ਮੁੰਡਾ ਨਾਲ ਇੱਕ ਹੋਰ ਬੈਠਾ ਕੇ ਮੈਂ ਤਾਂ ਚੇਤਾ ਹੀ ਭੁੱਲ ਗਿਆ ਦਾ। ਪਹੁੰਚਣ ਵਾਲੇ ਆ, ਬਸ ਪੰਜ ਸੱਤ ਕਿਲੋਮੀਟਰ ਰਹਿ ਗਿਆ। ਇਧਰ ਬਾਜ਼ਾਰ 'ਚ ਖੜੇ ਹਾਂ ਹੁਣ। ਹਾਂਜੀ, ਮਿਲ ਗਈ।
ਚਲੋ ਜੀ, ਚਲੋ ਜੀ।
ਪਹੁੰਚ ਚੁੱਕੇ ਹਾਂ ਜੀ ਅੱਡੇ ਤੇ, ਤੇ ਕੁਝ ਗੱਡੀਆਂ ਪਿੱਛੇ ਰਹਿ ਗਈਆਂ, ਕੁਝ ਅੱਗੇ ਇੱਧਰ ਰਹਿ ਗਈਆਂ, ਕੁਝ ਇੱਧਰ ਡਾਵੜੀਆਂ, ਖਿਲਰ ਗਿਆ, ਜਿਵੇਂ ਕਹਿੰਦੇ ਹੁੰਦੇ ਵਿਛੜ ਗਿਆ ਸਾਰਾ।
ਇਸ ਗੱਲ ਤੇ ਜਗਾਰ ਲਾ ਦੇ। ਬੋਲ ਸਤਿ ਸ੍ਰੀ ਅਕਾਲ ਮਹਾਰਾਜ।
ਬਲੌਗ ਬਣਾਉਂਦੇ ਆ।
ਜਕਾਰਾ ਨਹੀਂ ਲਾਉਣਾ। ਤੇ ਹੁਣ ਪਹੁੰਚਦੇ ਆ ਫਿਰ, ਭੁੱਖ ਵੀ ਕਾਫੀ ਲੱਗੀ ਹੈ, ਘਬਰਾਹਟ ਹੋ ਰਹੀ ਹੈ ਭੁੱਖ ਨਾਲ, ਹਨਾ ਸਮਰ?
ਤਰਨਾ ਪੈ ਗਈਆਂ ਤੁਹਾਡੇ ਤਰਨਾ।
ਸਮਰ ਤੇ ਹੁੰਦੀ ਉਹ।
ਇੱਧਰ ਦਸ ਕੁ ਮਿੰਟਾਂ 'ਚ ਕੋਟ ਪੈਂਟਾਂ ਦੇ ਬਟਨ ਖੁੱਲਣ ਵਾਲੇ ਆ ਨਾ।
ਅਸੀਂ ਥੋੜੇ ਭੁੱਖੇ ਆ।
ਤੇ ਚੱਲਦੇ ਆ ਫਿਰ, ਦਿਖਾਉਂਦੇ ਆ ਮਾਹੌਲ ਤੁਹਾਨੂੰ। ਇੱਕ ਗੱਡੀ ਆ ਗਈ।
ਚੌਧਰੀ ਬਣੇ ਖੜੇ। ਉਹ ਦੂਸਰਾ।
ਹਾਂਜੀ ਭਾਜੀ, ਕਿਵੇਂ ਭੁੱਲ ਗਏ ਸੀ?
ਦੂਜਾ ਬਈ ਉਹ ਗੁਲਾਬੇ ਵਾਲਾ ਰਸਤਾ।
ਆ ਗਏ।
ਸਾਨੂੰ ਪਤਾ ਕਿਹਦੇ ਗੁਲਾਬੇ, ਕਿੱਥੇ ਦੇ ਗੁਲਾਬੇ ਸੀ?
ਆ ਗੁਲਾਬੇ ਵਾਲਾ ਪਿੱਛੇ ਬਵੰਜਾ ਜੀ ਜੀ ਗੁਲਾਬੇ ਵਾਲਾ।
ਆਹ ਕੁਰੇਸ਼ੀਆ ਪਿੰਡ ਆ।
ਆਹ ਗੁਲਾਬੇ ਆਏ ਸੀ ਨਾ ਅਸੀਂ।
ਹਾਂ, ਇਹ ਆ ਕਰੇਸ਼ੀਆਂ।
ਆਹ ਕੁਰੇਸ਼ੀਆ ਪਿੰਡ ਆ ਬਸ।
ਚਲੋ, ਸਾਰੇ ਉਡੀਕ ਕਰ ਰਹੇ ਆ ਗੱਡੀਆਂ ਦੀ, ਪਟਾਕੇ ਚੱਲ ਰਹੇ ਆ ਤੇ ਉਡੀਕ ਕਰ ਰਹੇ ਆ।
ਚਲੋ।
ਉਹ ਦੇਖੋ,
ਉਹ ਆਇਆ ਫਿਰ ਆਇਆ ਉਹਦੇ ਵਿੱਚ।
ਹੁਣ ਹੋ ਗਈਆਂ ਗੱਡੀਆਂ ਇਕੱਠੀਆਂ ਸਾਰੀਆਂ ਇੱਥੇ। ਹੁਣ ਇਹਨਾਂ ਦਾ ਡੀਜੇ ਨਹੀਂ ਚੱਲ ਰਿਹਾ ਤੇ ਡੀਜੇ ਚੱਲੂਗਾ ਫਿਰ ਅੱਗੇ ਚੱਲਾਂਗੇ। ਬਾਰਾਂ ਵਜੇ ਨਾਲ ਗੱਡੀਆਂ ਉਡੀਕ ਕਰ ਰਹੀਆਂ। ਇੱਧਰ ਪਿੱਛੇ ਦੇਖੋ ਕਿੰਨਾ। ਉਹ ਉਹ ਮੈਂ ਕਿਹਾ ਡਿੱਗ ਪਿਆ ਕੁਛ ਕਿਤੇ। ਚਲੋ ਵੀ ਚੱਲ ਪਿਆ। ਆਪਾਂ ਨੱਚਣਾ ਤਾਂ ਹੈ ਨਹੀਂ, ਆਪਾਂ ਇੰਜੋਏ ਕਰਨਾ ਵੈਸੇ। ਤੁਸੀਂ ਨੱਚਣਾ, ਠੀਕ ਹੈ?
ਬਿਲਕੁਲ ਨੱਚਾਂਗੇ।
ਇੱਥੇ ਤਾਂ ਕੋਈ ਨਹੀਂ ਨੱਚਦਾ ਹੈਗਾ, ਹੀ ਨੱਚਣਗੇ।
ਆਇਆ ਸਮਰ।
ਜਿਹਦੇ ਵਿੱਚ ਆਪਾਂ ਗੁਰੂ ਸਾਹਿਬ ਤੋਂ ਮਨਜ਼ੂਰੀ ਲਵਾਂਗੇ, ਆਗਿਆ ਲਵਾਂਗੇ ਕਿ ਆਨੰਦ ਲੜਕਾ ਤੇ ਲੜਕੀ ਇਹ ਖੜੇ ਹੋਣਗੇ, ਸਾਰੀ ਸੰਗਤ ਬੈਠੀ ਰਹੇਗੀ।
ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ।
ਲਓ ਜੀ, ਆਨੰਦ ਕਾਰਜ ਦੀ ਰਸਮ ਹੋ ਗਈ ਹੈ, ਹੁਣ ਜਾ ਰਹੇ ਹਾਂ। ਹੁਣ ਕਿੱਥੇ ਜਾ ਰਹੇ?
ਉੱਧਰ ਚੱਲੇ ਜੀ ਲੰਗਰ ਪਾਣੀ ਛਕਣ।
ਲੰਗਰ ਪਾਣੀ ਛਕਣ, ਜਲ ਪਾਣੀ ਛਕਣ, ਚਾਹ ਪਾਣੀ ਛਕਣ ਜਾ ਰਹੇ ਹਾਂ। ਹੋ ਗਈ ਆਨੰਦ ਕਾਰਜ ਦੀ ਰਸਮ।
ਭਾਜੀ ਭਾਜੀ ਕੀ ਚੱਕ ਰਹੇ ਹੋ?
ਰਸਗੁੱਲਾ ਐਂਡ ਗੁਲਾਬ ਜਾਮੁਨ। ਸਾਡਾ ਵਲੋਗ ਬਣਾਇਓ।
ਭੇਜਦਾ ਮੈਂ ਵੀਡੀਓ ਭੈਣ ਨੂੰ।
ਭੇਜ ਦੇ, ਭੇਜ ਦੇ।
ਆਹ ਵੇਖੋ ਕਿਵੇਂ ਸੈਂਟ ਪੀਸਾਂ ਦੀ ਢੇਰੀ ਬਣਾਈ ਜਾਂਦੇ।
ਆ ਚੱਲਦਾ
ਸ਼ਕੂ ਕਿਵੇਂ, ਭੁੱਖ ਲੱਗੀ? ਭੁੱਖ ਲੱਗੀ?
ਹਾਂਜੀ।
ਪ੍ਰਿੰਕਾ ਭੁੱਖ ਲੱਗੀ?
ਆ ਪਾਣੀ ਦਿਓ ਵੀਰੇ।
ਭੁੱਖ ਲੱਗੀ?
ਸਾਰੇ ਤੇ ਭੁੱਖੇ ਹੀ।
ਭੁੱਖ ਤਾਂ ਨੀ ਲੱਗੀ? ਹੈਂ?
ਭੁੱਖ
ਹਾਂ, ਭੁੱਖ ਤਾਂ ਨੀ ਲੱਗੀ।
ਨਹੀਂ ਖਾਈ ਨਹੀਂ ਚਾਹ।
ਪ੍ਰਸ਼ਾਦਾ ਛਕਣ ਲੱਗੇ ਜੀ।
ਅੱਛਾ, ਛਕੋ ਜੀ, ਛਕੋ ਛਕੋ ਜੀ ਬਿੱਟੂ ਭਾਜੀ।
ਛਕਣਾ ਨਹੀਂ ਬਿੱਟੂ ਭਾਜੀ? ਪ੍ਰਸ਼ਾਦਾ ਪ੍ਰਸ਼ਾਦਾ। ਇਧਰ ਬਾਈ ਛਕ ਰਿਹਾ, ਕਾਲਾ ਬਾਈ ਛਕ ਰਿਹਾ, ਸੇਠ ਜੀ ਉਹਨਾਂ ਨੇ ਛਕ ਲਿਆ ਨਾ।
ਤਿਆਰ ਆ।
ਆ ਮੌਕੇ
ਬਹੁਤ ਵਧੀਆ ਰਿਹਾ। ਪ੍ਰਸ਼ਾਦਾ ਛਕ ਰਹੇ ਹੁਣ ਫਿਰ ਜਾਵਾਂਗੇ। ਇਧਰ ਪਾਪੜ ਹੀ ਚੱਲ ਰਿਹਾ ਇਕੱਲੇ।
ਗੈਸਟ ਹਾਊਸ ਵਾਲੇ ਆ।
ਸੋ ਗੁਰਮੁਖ ਪਿਆਰਿਓ, ਤੁਰ ਪਏ ਵਾਪਸ। ਬਹੁਤ ਵਧੀਆ ਰਿਹਾ ਵਿਆਹ, ਆਨੰਦ ਕਾਰਜ ਹੋ ਗਏ, ਪ੍ਰਸ਼ਾਦਾ ਪਾਣੀ ਛਕ ਲਿਆ, ਸਲਾਮੀਆਂ ਦੇਤੀਆਂ। ਹੁਣ ਉਹ ਆਪੇ ਆ ਜਾਣਗੇ, ਆਪਾਂ ਤੁਰ ਪਏ ਵਾਪਸ ਸਾਰੇ ਜਣੇ। ਜਸਵੀਰ ਬਾਈ, ਬੰਦੇ ਬਦਲ ਗਏ ਹਨਾ, ਭਾਜੀ ਆ ਗਏ ਨਾਲ ਤੇ ਕਾਲਾ ਬਾਈ ਆ ਗਿਆ, ਸੇਠ ਜੀ, ਸਾਧੂ ਸਾਹਿਬ ਆ ਗਏ।
ਬੰਦੇ ਬਦਲ ਗਏ।
ਸਾਧੂ ਸਾਹਿਬ ਠੀਕ ਹੋ?
ਹਾਂਜੀ ਹਾਂਜੀ। ਓਹੋ ਵਧੀਆ।
ਹੁਣ ਮਾਹੌਲ ਠੀਕ ਹੈ?
ਹਾਂਜੀ, ਮਾਹੌਲ ਠੀਕ ਆ, ਵਧੀਆ। ਹੁਣ ਆਈਸਕ੍ਰੀਮ ਖਾਵਾਂਗੇ ਰਸਤੇ 'ਚ।
ਬਸ ਠੀਕ ਹੈ।
ਹਾਂਜੀ।
ਸਬਰ ਕਿਵੇਂ ਆ?
ਵਧੀਆ।
ਸੋ ਹੁਣ ਤੁਰ ਪਏ ਆ, ਹੁਣ ਜਾਵਾਂਗੇ ਰੀਕੋ, ਫਿਰ ਜਾ ਕੇ ਦਿੰਨੇ ਆ ਵਧਾਈਆਂ, ਫਿਰ ਵਾਪਸ ਆਵਾਂਗੇ। ਜਾ ਕੇ ਦਿਖਾਉਂਦੇ ਤੁਹਾਨੂੰ ਮਾਹੌਲ। ਗੁਰਮੁਖ ਪਿਆਰਿਓ, ਬਰਾਤੇ ਆਏ ਸੀ ਤੇ ਮਾਲ ਚ ਆ ਗਏ ਅਸੀਂ, ਮਾਲ ਵੇਖਣ ਆ ਗਏ ਸਾਰੇ ਜਾਣੇ। ਮਾਲ ਦੇਖੋ, ਵੈਸੇ ਤਾਂ ਤੁਹਾਨੂੰ ਦਿਖਾਇਆ, ਪਰ ਹੋਰ ਦੇਖ ਲਓ।
ਹਾਂਜੀ ਭਾਜੀ, ਕਿਵੇਂ? ਵਧੀਆ ਲੱਗ ਰਿਹਾ?
ਆ ਰਹੇ, ਮਜ਼ੇ ਆ ਰਹੇ ਆ।
ਮਜ਼ੇ ਆ ਰਹੇ ਪੂਰੇ?
ਬੋਲ ਬੋਲ।
ਮਜ਼ੇ ਆ ਰਹੇ। ਉਹ ਰਿਹਾ ਭੂਤੀਆ ਉਧਰ।
ਉਹ ਭੂਤ ਬੰਗਲਾ ਹੈਗੇ।
ਹਾਂ, ਉਹ ਉਹ ਇੱਧਰ ਭੂਲ ਭੁਲਈਆ।
ਭੂਲ ਭੁਲਈਆ।
ਬਹੁਤ ਆਨੰਦ ਆ ਰਿਹਾ ਜੀ, ਘੁੰਮਣ ਆ ਗਏ ਸੀ ਬਾਈ।
ਫੁੱਲ ਇੰਜੋਏ ਹੋ ਰਿਹਾ।
ਦੂਜੇ ਪਾਸੇ ਨਹੀਂ ਬਣਾਉਣੀ ਵੀਡੀਓ।
ਹਾਂ, ਉਧਰ
ਲਓ ਜੀ, ਘੁੰਮ ਰਹੇ ਹਾਂ ਅਸੀਂ ਮਾਲ, ਬਹੁਤ ਇੰਜੋਏ, ਇੰਜੋਏ। ਆਇਓ ਉੱਪਰ ਚਲੀਏ।
ਰਿਹਾ।
ਸਮਰ ਸਾਨੂੰ ਮਾਲ ਘੁਮਾ ਰਿਹਾ ਜੀ, ਸਮਰ ਲੈ ਕੇ ਜਾ ਰਿਹਾ ਸਾਨੂੰ। ਲਓ ਜੀ, ਲਿਫਟ 'ਚ ਚੜ ਗਏ ਆ।
ਲਿਫਟ ਦੇ ਨਜ਼ਾਰੇ ਲੈ ਰਹੇ ਆ।
ਏ ਉਹ ਗਏ ਓਏ, ਗਏ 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 ਗਏ, ਥੱਲੇ ਆ ਗਏ।
ਚੱਕਰ ਜੇ ਆ ਰਹੇ ਆ।
ਵੇਖੋ ਜਮਾ ਉਹ ਗਰਾਊਂਡ ਤੇ ਜਮਾ ਥੱਲੇ ਚਲੇ ਗਏ।
ਸੀਜ਼ਾ ਦੇ ਕਿਹੜਾ ਕਮਰਾ। ਬਸ ਇੱਥੇ ਰੁਕੋ, ਇੱਥੇ ਇੱਥੇ ਰੁਕੋਗੇ।
ਨਹੀਂ ਨਹੀਂ, ਬਰੋਬਰ ਆਏ ਜਮਾ, ਜਮਾ ਬਰੋਬਰ ਆਏ।
ਬਰਾਬਰ ਆ ਗਏ। ਹਾਂ ਹਾਂ, ਸਹੀ, ਬਿਲਕੁਲ ਸਹੀ।
ਸਹੀ ਹੈ ਨਾ? ਆਪ ਬਹੁਤ ਵਧੀਆ ਇੰਜੋਏ ਕੀਤਾ ਜੀ, ਬਹੁਤ ਵਧੀਆ। ਹਾਂਜੀ, ਆਨੰਦ ਆਇਆ?
ਫੁੱਲ ਆਨੰਦ ਆਇਆ ਜੀ, ਫੁੱਲ ਫੁੱਲ ਫੁੱਲ।
ਪੂਰਾ ਆਨੰਦ ਆਇਆ। ਹੁਣ ਜਾ ਰਹੇ ਹਾਂ ਘਰ, ਗੇੜਾ ਕੱਢ ਲਿਆ, ਘੁੰਮ ਲਿਆ ਅਸੀਂ, ਵਾਪਸ ਘਰ।
ਹੁਣ ਘਰ ਰਸਤੇ 'ਚ ਖਾਵਾਂਗੇ ਆਈਸਕ੍ਰੀਮ।
ਆਈਸਕ੍ਰੀਮ ਖਾਣੀ ਹੈ Summer?
ਯੈਸ।
ਆਈਸਕ੍ਰੀਮ ਖਾਣੀ ਹੈ? ਹੁਣ ਆਈਸਕ੍ਰੀਮ ਖਾਵਾਂਗੇ, ਹੁਣ ਚੱਲਦੇ ਹਾਂ ਘਰ। ਲਓ ਜੀ, ਬਰਾਤ ਗਏ ਸੀ ਤੇ ਮਾਲ ਘੁੰਮਿਆ, ਇਹ ਬੜਾ ਆਨੰਦ ਆਇਆ ਜਾਂਦੇ ਜਾਂਦੇ।
ਬਹੁਤ
ਜੱਸੂ ਬਾਈ ਨੇ ਵੇਖ ਲਿਆ ਹਨਾ, ਭਾਜੀ ਨੇ ਵੀ ਵੇਖ ਲਿਆ ਨਾ ਭਾਜੀ?
ਬਹੁਤ ਵਧੀਆ, ਬਹੁਤ ਵਧੀਆ ਇੰਜੋਏ।
ਬਹੁਤ ਵਧੀਆ ਭਾਜੀ, ਨਜ਼ਾਰੇ ਫੁੱਲ ਆਏ।
ਬਹੁਤ ਆਨੰਦ ਆਨੰਦ ਲਿਆ ਤੇ ਲਿਫਟਾਂ ਲੁਫਟਾਂ ਤੇ ਚੜ੍ਹ ਕੇ ਆ ਗਏ ਅਸੀਂ, ਪੌੜੀਆਂ ਪੂੜੀਆਂ ਤੇ ਹੂਟੇ ਲੈ ਕੇ ਆ ਗਏ।
ਹਾਂਜੀ,
ਜੱਸੂ ਬਾਈ ਸ਼ੋਪਿੰਗ ਵੀ ਕਰਿਆ, ਕੀ ਲਿਆਇਆ ਬਾਈ?
ਆਹ ਚੀਜ਼ ਲਈ ਜੀ ਆਪਾਂ ਤਾਂ, ਪਤਾ ਨਹੀਂ ਵਾਲ ਪਾਉਣ ਵਾਲਾ ਸੀਗਾ ਇੱਕ ਜੁਗਾੜ ਜਿਹਾ, ਉਹਨਾਂ ਨੇ ਕੈਰੀ ਬੈਗ ਹੋਰ ਨਹੀਂ ਦਿੱਤਾ।
ਵਾਲ ਪਾਉਣ ਵਾਲਾ ਲੈ ਲਿਆ ਹਨਾ।
ਕਹਿੰਦੇ ਜੀ ਕੈਰੀ ਬੈਗ ਲਾਉਂਗੇ ਤਾਂ ਉਹਦੇ ਪੈਸੇ ਅੱਡ ਆ। ਮੈਂ ਕਿਹਾ ਆਪਾਂ ਛੋਟੀ ਜਿਹੀ ਆਈਟਮ ਲਈ ਅੱਡ ਲਾ ਰਹੇ ਸੀਗੇ।
ਹਾਂ, ਕੈਰੀ ਬੈਗ ਦਸ ਰੁਪਏ ਲਾਉਂਦੇ ਆ ਅੱਡ, ਦਸ ਰੁਪਏ, ਹਾਂ ਮੈਨੂੰ ਪਤਾ ਹੈ।
ਮੈਂ ਕਿਹਾ ਕੋਈ ਨਹੀਂ ਬਾਈ ਜੀ, ਹੱਥ 'ਚ ਦੇ ਦਿਓ, ਹੱਥ 'ਚ ਲੈ ਜਾਵਾਂਗੇ, ਕੋਈ ਚੱਕਰ ਨਹੀਂ।
ਨਾ ਨਾ ਵਧੀਆ ਬਾਈ, ਸ਼ਾਪਿੰਗ ਵੀ ਕਰਿਆ, ਨਾਲ ਘੁੰਮ ਆਏ, ਨਾਲੇ ਬਰਾਤ ਵੀ ਜਾਏ। ਤੇ ਹੁਣ ਅਸੀਂ ਜਾ ਰਹੇ ਹਾਂ ਘਰ ਵਾਪਸ। ਵਧਾਈ ਵਧੂਈ ਲੈਣੇ ਜਾ ਕੇ, ਹਨਾ ਵੀ?
ਹਾਂਜੀ, ਵਧਾਈ ਲਵਾਂਗੇ,
ਵਧਾਈ ਤੇ ਲੈ ਗਏ ਲੋਕੀ।
ਨਾ ਨਾ, ਆਪਾਂ ਆਪਾਂ ਲਾਸਟ ਵਾਲੀ ਵਧਾਈ ਲਵਾਂਗੇ
ਲਾਸਟ ਵਾਲੀ ਲਵਾਂਗੇ, ਲਾਸਟ ਵਾਲੀ
ਆਪਾਂ ਆਪਾਂ ਲਾਸਟ ਵਾਲੀ।
ਵੀ ਅਸੀਂ ਲਾਸਟ ਆਏ ਆ, ਵੀ ਸਾਡਾ ਵੀ ਧੰਨ ਜਿਗਰਾ ਵੀ ਸਾਰਿਆਂ ਨੂੰ ਲੇਟ ਹੋਏ ਆ ਅਸੀਂ।
ਲੇਟ ਆਏ ਆ।
ਹਾਂ
ਬਿਲਕੁਲ ਹੈ।
ਬਾਕੀ ਵਧਾਈ ਆਪਾਂ ਦਿੱਤੀ ਹੈ ਪਹਿਲਾਂ, ਵਧਾਈ ਆਪਾਂ ਦਿੱਤੀ ਹੈ।
ਹਾਂ, ਫੋਨ ਫੋਨ ਤੇ ਅਸੀਂ ਦਿੱਤੀ ਹੈ।
ਕਿਸੇ ਬੰਦੇ ਨੇ ਭੈਣ ਨੂੰ ਫੋਨ ਕਰਕੇ ਐ ਨਹੀਂ ਕਿਹਾ ਭਾਈ ਵਧਾਈਆਂ, ਸਭ ਤੋਂ ਪਹਿਲਾਂ ਸਾਡਾ ਫੋਨ ਗਿਆ, ਅਸੀਂ ਵਧਾਈਆਂ ਦਿੱਤੀਆਂ ਸਭ ਤੋਂ ਪਹਿਲਾਂ।
ਹਾਂ ਸਹੀ ਗੱਲ ਹੈ, ਹੱਕ ਆਪਣਾ ਬਣਦਾ।
ਬਿਲਕੁਲ ਬਣਦਾ, ਆਪਾਂ ਜਾਂਦੇ ਸਾਰ ਹੀ ਆਹੀ ਗੱਲ ਕਹਿਣੀ ਹੈ, ਆਹੀ ਮੁੱਦਾ ਰੱਖਣਾ ਹੈ ਵੀ ਸਭ ਤੋਂ ਪਹਿਲਾਂ ਤੁਹਾਨੂੰ ਫੋਨ ਕਰਕੇ ਵਧਾਈ ਕਿਹਨੇ ਦਿੱਤੀ ਹੈ, ਕਿਹਨੇ ਦਿੱਤੀ ਹੈ, ਜਿਹੜੇ ਬੰਦੇ ਨੇ ਦਿੱਤੀ ਹੈ ਉਹਨੂੰ ਬੰਦੇ ਨੂੰ ਤੁਸੀਂ ਦੇ ਦਿਓ, ਬਸ ਗੱਲ।
ਸਹੀ ਹੈ ਜੀ। ਹਾਂ ਵੀ ਅਸੀਂ, ਹਾਂ ਵਧਾਈ ਦਿਓ, ਵਧਾਈ ਦਿਓ। ਸਹੀ ਗੱਲ, ਸਾਡੀ ਸਾਡੀ ਵਧਾਈ ਦਿਓ, ਸਾਡਾ ਵਧਾਈ ਦਾ ਹੱਕ ਹੱਕ ਪੂਰਾ ਪੂਰਾ ਬਣਦਾ, ਨਹੀਂ ਤੇ ਅਸੀਂ ਵੀ ਗਾਂਹ ਤੱਕ ਜਾਵਾਂਗੇ, ਕੋਰਟ ਤੱਕ ਜਾਵਾਂਗੇ।
ਹਾਂ,
ਮੁੱਦਾ ਇਹ
ਹਾਂ
ਮੁੱਦਾ ਕਾਫੀ ਲੰਮਾ।
ਹਾਈ ਕੋਰਟ ਸੁਪਰੀਮ ਕੋਰਟ ਤੱਕ ਜਾ ਸਕਦਾ ਹੈ।
ਹਾਂ, ਸੁਪਰੀਮ ਕੋਰਟ ਤੱਕ, ਸਹੀ ਗੱਲ ਹੈ।
ਹਾਂ ਬਿਲਕੁਲ।
ਚਲੋ ਜਾਂਦੇ ਹਾਂ ਹੁਣ ਘਰ, ਫਿਰ ਤੁਹਾਨੂੰ ਦਿਖਾਉਂਦੇ ਹਾਂ ਮਾਹੌਲ। ਚੜ੍ਹਦੀ ਕਲਾ ਨਾਲ ਵਿਆਹ ਹੋ ਗਿਆ ਜੀ, ਬਹੁਤ ਵਧੀਆ ਹੋਇਆ।
ਵਧਾਈਆਂ ਜੀ।
ਭੈਣੇ ਬਹੁਤ ਬਹੁਤ ਵਧਾਈਆਂ।
ਸਾਰੇ ਆ ਗਏ ਜੀ। ਹੁਣ ਕੀ ਛਕੋਗੇ ਜੀ?
ਪਾਣੀ ਛਕਾਂ ਜੀ।
ਮੰਮੀ ਚਾਹ ਛਕਾ ਦਿਓ ਹੁਣ ਵਧੀਆ ਜੀ।
ਪਾਣੀ ਤੇ ਚਾਹ।
ਹੋਰ ਚਾਹ ਬਣਾਓ, ਪਹਿਲਾਂ ਪਾਣੀ ਪਿਆ ਦਿਓ। ਤੇ ਸਰਬੱਤੇ ਨੇ ਸੂਟ ਦੇਖੋ ਪਾ ਰੱਖਿਆ। ਕਿੱਥੇ Barat? ਅਸੀਂ ਆਪ ਨਹੀਂ ਜਾ ਕੇ ਆਏ Barat, ਮਾਲ ਜਾ ਕੇ ਆਏ ਹਾਂ। ਸਵੇਰੇ ਚੱਲਾਂਗੇ, ਬਾਅਦ ਚ ਚੱਲਾਂਗੇ, ਬਾਅਦ ਚ ਬਾਅਦ ਚ ਬਾਅਦ ਚ ਬਾਅਦ ਚ ਬਾਅਦ ਚ ਅਗਲੇ ਵਿਆਹ ਤੇ ਚੱਲਾਂਗੇ ਨਾ, ਅਗਲੇ ਅਗਲੇ ਵਿਆਹ ਤੇ ਆਵਾਂਗੇ ਉਦੋਂ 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 ਅਗਲੇ ਵਿਆਹ ਤੇ। ਹੋਰ ਬਾਈ ਠੀਕ ਹੈ। ਚਲਾਉਣਾ ਤੂੰ? ਨਹੀਂ ਚਲਾਉਣਾ? ਹਜੇ ਲਾੜੀ ਦੀ ਗੱਡੀ ਆਈ ਨਹੀਂ, ਲਾੜੀ ਦੀ ਗੱਡੀ ਆਈ ਨਹੀਂ ਨਾ। ਲਾੜੀ ਦੀ ਗੱਡੀ ਆ ਰਹੀ ਆ, ਉਡੀਕ ਕਰ ਰਹੇ ਆ। ਕਿੰਨੀ ਦੂਰ ਹੈਗੀ? ਬਸ ਦੋ ਕਿਲੋਮੀਟਰ ਦੂਰ ਤੇ। ਦੋ ਦੋ ਹੈਂ? ਅੱਛਾ ਐਂ ਦੀ ਆਊਗੀ ਕਿ ਕਹਿੰਦੀ ਆਊਗੀ? ਇੱਧਰ ਦੀ ਆਊਗੀ। ਲੈ ਵੀ ਆਉਣ ਵਾਲੀ ਗੱਡੀ, ਆਉਣ ਵਾਲੀ। ਸਰਵਾਲਾ ਸਾਹਿਬ ਸਾਡੇ ਕੋਲੇ ਆ ਗਏ ਪਹਿਲਾਂ ਹੀ, ਹੁਣ ਤੁਹਾਡੀ ਲੋੜ ਨਹੀਂ ਹੈ ਨਾ। ਕਿਵੇਂ ਆ ਗਈ?
ਆ ਗਏ ਅਸੀਂ ਜਾ ਕੇ ਜੀ।
ਆ ਗਈ ਵੀ ਆ ਗਈ, ਲਾੜੀ ਦੀ ਗੱਡੀ ਆ ਗਈ।
ਸੰਜੇ ਸਿੰਘ ਆ ਗਿਆ ਜੀ, ਵਿਆਹ ਕੇ ਆ ਗਏ ਘਰੇ।
ਪ੍ਰਿਯੰਕਾ ਤੇਰੇ ਸਿਰ 'ਚ ਪਾਉਣਾ ਆਹ।
ਨੀਂਦ ਦੀ।
ਪਰੇ ਲੈ ਜਾਓ, ਪਰੇ ਲੈ ਜਾਓ, ਪਰੇ।
ਉਹ ਭਾਜੀ ਕਿੱਧਰ ਗਏ? ਬਿੰਦਰ ਪੰਜ ਭਾਜੀ ਨੂੰ ਕਰੋ ਖੜੇ।
ਚਲੋ।
ਚੜਾ ਦੋ, ਕੁਛ ਨਹੀਂ ਹੁੰਦਾ। ਹੁਣ ਹੱਥ ਫੇਰ ਲਾ ਲਈ, ਪੀਣਾ ਨਹੀਂ। ਇੱਕ ਘੁੱਟ ਪੀ, ਦੂਜੇ ਘੁੱਟ ਨਾ ਪੀਂਦਾ ਕਰ ਬਸ।
ਕਿੰਨੀ ਵਾਰ ਹੋ ਗਿਆ? ਚਾਰ ਵਾਰੀ ਹੋ ਗਿਆ।
ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ। ਰਹਿੰਦਾ ਰਹਿੰਦਾ।
ਫਿਰ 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 ਦਸ ਰੁਪਏ ਦੇ।
ਚਲੋ ਚੱਕ ਦੋ ਤੇ ਮੰਜੇ ਤੇ ਬਹਿ ਜੂ।
ਪੈਸੇ ਸੁੱਟ ਦੋ ਕੋਈ ਵਿਚਾਰੀ ਉੱਤੇ ਨੂੰ।
ਹੁਣ ਜਾ ਰਹੇ ਆ ਸਾਰੇ, ਫਿਰ ਪੰਦਰਾਂ ਦਿਨਾਂ ਬਾਅਦ ਆਉਣਾ ਸੰਦੀਪ ਦੇ। ਹਾਂ, ਵੀਹ ਤਰੀਕ ਦੀ ਜਾਗੋ ਹੈ ਸੰਦੀਪ ਦੇ ਵਿਆਹ ਦੀ। ਸੰਦੀਪ ਹੈ ਨਹੀਂ ਇੱਥੇ। ਸੰਦੀਪ ਉਹ ਬੈਠਾ, ਉਹ ਬੈਠਾ ਸੰਦੀਪ। ਇਹਦੇ ਵਿਆਹ ਦੀ, ਇਹਦੇ ਇਹਦੇ ਵਿਆਹ ਤੇ ਫੇਰ ਆਉਣਾ ਪੰਦਰਾਂ ਦਿਨ ਬਾਅਦ। ਹੁਣ ਜਾ ਰਹੇ ਆ। ਬਹੁਤ ਵਧੀਆ ਹੋਇਆ ਵਿਆਹ, ਆਨੰਦ ਆਇਆ, ਪੂਰਾ ਇੰਜੋਏ ਕੀਤਾ। ਚੰਗਾ ਜੀ, ਸਤਿ ਸ੍ਰੀ ਅਕਾਲ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਸੀਤਾ ਦੇ ਘਰ ਤੇ ਇੱਥੋਂ ਜਾਵਾਂਗੇ ਸਵੇਰੇ ਟਾਈਮ ਨਾਲ ਸਾਢੇ ਪੰਜ ਵਜੇ ਆਪਣੇ ਘਰ ਚੌਵੀ ਐਫ। ਸੋ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਤਦ ਤੱਕ ਲਈ।
ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬਾਂਦਰਾਂ ਵਰਗੇ ਆ, ਬਾਂਦਰਾਂ ਵਰਗੇ ਜਵਾਕ।
ਅਸੀਂ ਵੀ ਪਾਏ ਆ।
ਚੁੱਪ ਕਰ ਜਾ ਹੁਣ।